ਨਹੀਂ, ਜਿੱਦਾਂ ਤੁਸੀਂ ਕਿਹਾ ਕਿ ਇਹ ਇਸ ਵਾਰ ਜਿਹੜਾ ਲੋਕ ਸਭਾ ਚੁਣਾਵਾਂ ਦੇ ਵਿੱਚ ਅਕਾਲੀ ਤੇ ਕਾਂਗਰਸ ਨੂੰ ਫਾਇਦਾ ਮਿਲੇਗਾ, ਪਰ ਦੂਜੇ ਪਾਸੇ ਦੇਖਿਆ ਜਾਏ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ, 92 ਸੀਟਾਂ ਉਹਨਾਂ ਨੂੰ ਆਈਆਂ ਸੀਗੀਆਂ, ਬਹੁਮਤ ਸੀਗਾ, ਰਿਕਾਰਡ ਤੋੜ ਸੀਗਾ। ਪਰ ਹੁਣ ਜਿਹੜੇ ਲੋਕ ਸਭਾ ਦੇ ਵਿੱਚ ਫਿਰ ਕਿੱਦਾਂ ਦਾ ਮਤਲਬ ਕਿ ਤੁਸੀਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਬੈਕਫੁੱਟ ਤੇ ਜਾਏਗੀ?
ਹੁਣ ਕਈ ਸਾਰੇ ਜਿਹੜੇ ਲੋਕ ਨੇ ਉਹ ਇਹਨਾਂ ਪ੍ਰਭਾਵਿਤ ਹੋਏ ਨੇ। ਜੇਕਰ ਆਮ ਆਦਮੀ ਪਾਰਟੀ ਕਹਿ ਰਹੀ ਕਿ ਆਪਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ਗਾਰ ਦਿੱਤਾ, ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਮੇਰੇ ਹਿਸਾਬ ਨਾਲ ਰੋਜ਼ਗਾਰ ਖੋਇਆ ਵੀ ਹੈ, ਜਿਸ ਵਜ੍ਹਾ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਬੈਕਫੁੱਟ ਤੇ ਆਉਂਦੀ ਹੋਈ ਦਿਖ ਰਹੀ ਹੈ। ਸੋ ਲਿਹਾਜ਼ਾ ਕਹਿ ਸਕਦੇ ਹਾਂ ਆਪਾਂ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਨੁਕਸਾਨ ਜ਼ਰੂਰ ਝੇਲਣਾ ਪਏਗਾ।
ਅਕਾਲੀ ਸਰਕਾਰ ਤੇ ਬੀਜੇਪੀ ਸਰਕਾਰ ਦੋਨੇ ਜਿਹੜੀ ਹੈਗੀਆਂ ਸੀਗੀਆਂ ਗੱਠਜੋੜ ਕਰਕੇ ਮਤਲਬ ਕਿ ਇਲੈਕਸ਼ਨ ਲੜਦੇ ਸੀਗੇ, ਨੌ ਮਾਸ ਦਾ ਰਿਸ਼ਤਾ ਵੀ ਕਹਿੰਦੇ ਸੀ। ਅੱਜ ਉਹ ਨੌ ਮਾਸ ਦਾ ਰਿਸ਼ਤਾ ਅਲੱਗ-ਅਲੱਗ ਹੋ ਗਿਆ ਹੈਗਾ। ਇਹਦਾ ਜਿਹੜਾ ਨੁਕਸਾਨ ਹੈ ਬੀਜੇਪੀ ਜਾਂ ਅਕਾਲੀਆਂ ਨੂੰ ਕਿੰਨਾ ਕੁ ਮਿਲੇਗਾ?
ਜੇਕਰ ਉੱਥੋਂ ਦੋਵਾਂ ਦੀ ਵੋਟ ਆਪਾਂ ਕੰਬਾਈਨ ਕਰ ਦਈਏ ਤਾਂ ਅਕਾਲੀ ਭਾਜਪਾ ਉੱਥੋਂ ਜਿੱਤ ਰਹੇ ਸੀਗੇ। ਸੋ ਲਿਹਾਜ਼ਾ ਕਹਿ ਸਕਦੇ ਹਾਂ ਕਿ ਇਹਨਾਂ ਦਾ ਵੋਟ ਜਿਹੜਾ ਉਹ ਡਿਵਾਈਡ ਹੋਣਾ ਹੈ, 100% ਹੋਣਾ ਹੈ ਔਰ ਉਹਦਾ ਫਾਇਦਾ ਜਿਹੜਾ ਹੈ ਉਹ ਕਾਂਗਰਸ ਨੂੰ ਮਿਲੇਗਾ ਜਾਂ ਕੁਛ ਹੱਦ ਤੱਕ ਆਮ ਆਦਮੀ ਪਾਰਟੀ ਨੂੰ ਵੀ ਮਿਲੇਗਾ। ਸੋ ਇਹ ਹੈ ਕਿ ਨੁਕਸਾਨ ਪੱਕਾ ਇਹਨਾਂ ਨੂੰ ਝੇਲਣਾ ਪਏਗਾ।
ਇਸ ਵਾਰ 2024 ਦੇ ਜਿਹੜੇ ਲੋਕ ਸਭਾ ਚੁਣਾਵ ਹੈ, ਉਹਨਾਂ ਦਾ ਬਿਗਲ ਵੱਜ ਚੁੱਕਿਆ ਹੈ ਤੇ ਇਸ ਵੇਲੇ ਜਿਹੜੇ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਜਿਹੜੀਆਂ ਚਾਰ ਪਾਰਟੀਆਂ ਜਿਹੜੀਆਂ ਲੋਕ ਸਭਾ ਚੁਣਾਵਾਂ ਦੇ ਵਿੱਚ ਲੜ ਰਹੀਆਂ ਹੈਗੀਆਂ, ਤੇ ਇਸ ਵੇਲੇ ਜਿਹੜੇ ਸਾਡੇ ਨਾਲ ਵਰਿਸ਼ਠ ਪੱਤਰਕਾਰ ਜਿਹੜੇ ਹੈਗੇ ਆ ਵਿਨੈ ਜੀ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਵਿੱਚ ਜਿਹੜੀਆਂ ਚਾਰ ਪਾਰਟੀਆਂ ਜਿਹੜੀਆਂ ਲੜ ਰਹੀਆਂ ਹੈਗੀਆਂ, ਚੁਣਾਵ ਲੜ ਰਹੀਆਂ, ਕਿੰਨਾ ਕੁ ਬੈਨੀਫਿਟ ਜਿਹੜਾ ਹੈਗਾ ਅਲੱਗ-ਅਲੱਗ ਪਾਰਟੀਆਂ ਨੂੰ ਮਿਲੇਗਾ।
ਮੈਂ ਸ਼ੁਰੂਆਤ ਦੇ ਵਿੱਚ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹਾਂਗਾ ਕਿ ਲੋਕਤੰਤਰ ਦੇ ਮਹਾਪਰਵ ਦਾ ਆਗਾਜ਼ ਜਿਹੜਾ ਹੈ ਚੋਣ ਜਾਬਤੇ ਦੇ ਨਾਲ ਸ਼ੁਰੂ ਹੋ ਗਿਆ ਸੀਗਾ ਤੇ ਸਾਨੂੰ ਲੋਕਾਂ ਨੂੰ ਵੀ ਇਹਦੇ ਵਿੱਚ ਵੋਟ ਦੇ ਰੂਪ ਦੇ ਵਿੱਚ ਆਪਣੀ ਆਹੂਤੀ ਜ਼ਰੂਰ ਪਾਣੀ ਚਾਹੀਦੀ ਹੈ, ਤਾਂ ਜੋ ਸਹੀ ਬੰਦਿਆਂ ਨੂੰ ਜਿਹੜਾ ਆ ਚੁਣ ਕੇ ਲੋਕ ਸਭਾ ਦੇ ਵਿੱਚ ਭੇਜਿਆ ਜਾ ਸਕੇ, ਤਾਂ ਜੋ ਸਾਡਾ ਦੇਸ਼ ਜਿਹੜਾ ਵਧੀਆ ਤਰੀਕੇ ਨਾਲ ਤਰੱਕੀ ਕਰ ਸਕੇ। ਦੂਸਰਾ ਤੁਹਾਡਾ ਸਵਾਲ ਸੀਗਾ ਕਿ ਇਸ ਵਾਰ ਜਿਹੜੀਆਂ ਚਾਰ ਪਾਰਟੀਆਂ ਨੇ ਮੈਦਾਨ ਦੇ ਵਿੱਚ ਤੇ ਕਿਸ ਤਰ੍ਹਾਂ ਦਾ ਲੋਕ ਸਭਾ ਇਲੈਕਸ਼ਨ ਰਹੇਗਾ। ਸੋ ਇਸ ਵਾਰ ਮੈਂ ਕਹਾਂਗਾ ਕਿ ਇਸ ਵਾਰ ਦਾ ਜਿਹੜਾ ਇਲੈਕਸ਼ਨ ਹੈ ਬੜਾ ਹੀ ਨੈਕ ਟੂ ਨੈਕ ਜਾਣਾ। ਵਜ੍ਹਾ ਇਹ ਹੈ ਉਹਦੀ ਕਿ ਪੰਜਾਬ ਦੇ ਵਿੱਚ ਜੇਕਰ ਦੇਖਿਆ ਜਾਏ ਬੀਜੇਪੀ ਦੀ ਹੋਂਦ ਕੋਈ ਨਹੀਂ ਹੈਗੀ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦਾ ਵੀ ਕੋਈ 2 ਸਾਲਾਂ ਵਿੱਚ ਆਪਣਾ ਕੈਡਰ ਬੋਰਡ ਇੰਨਾ ਇਕੱਠਾ ਨਹੀਂ ਹੋ ਸਕਿਆ।
ਅਕਾਲੀ ਦਲ ਦੀ ਜੇਕਰ ਗੱਲ ਕਰੀਏ ਤਾਂ ਅਕਾਲੀ ਦਲ ਤੇ ਕਾਂਗਰਸ ਮਜ਼ਬੂਤ ਸਥਿਤੀ ਦੇ ਵਿੱਚ ਨੇ ਔਰ ਇੱਕ ਦੂਸਰੇ ਨੂੰ ਟੱਕਰ ਦਿੰਦੇ ਹੋਏ ਵੀ ਦਿਸ ਰਹੇ ਨੇ। ਸੋ ਲਿਹਾਜ਼ਾ ਕਹਿ ਸਕਦੇ ਹਾਂ ਕਿ ਇਸ ਵਾਰ ਜਿਹੜਾ ਜ਼ਿਆਦਾ ਫਾਇਦਾ ਹੈਗਾ ਅਕਾਲੀ ਦਲ ਨੂੰ ਤੇ ਕਾਂਗਰਸ ਨੂੰ ਮਿਲਣ ਜਾਣ ਵਾਲਾ।
ਵੀਰੇ, ਜਿੱਦਾਂ ਤੁਸੀਂ ਕਿਹਾ ਕਿ ਇਹ ਇਸ ਵਾਰ ਜਿਹੜਾ ਲੋਕ ਸਭਾ ਚੁਣਾਵਾਂ ਦੇ ਵਿੱਚ ਅਕਾਲੀ ਤੇ ਕਾਂਗਰਸ ਨੂੰ ਫਾਇਦਾ ਮਿਲੇਗਾ, ਪਰ ਦੂਜੇ ਪਾਸੇ ਦੇਖਿਆ ਜਾਏ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ, 92 ਸੀਟਾਂ ਉਹਨਾਂ ਨੂੰ ਆਈਆਂ ਸੀਗੀਆਂ, ਬਹੁਮਤ ਸੀਗਾ, ਰਿਕਾਰਡ ਤੋੜ ਸੀਗਾ। ਪਰ ਹੁਣ ਜਿਹੜੇ ਲੋਕ ਸਭਾ ਦੇ ਵਿੱਚ ਫਿਰ ਕਿੱਦਾਂ ਦਾ ਮਤਲਬ ਕਿ ਤੁਸੀਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਬੈਕਫੁੱਟ ਤੇ ਜਾਏਗੀ?
ਦੇਖੋ ਮੁਕੇਸ਼ ਜੀ, ਮੈਂ ਇਹਦੇ ਵਿੱਚ ਇਹ ਦੱਸਣਾ ਚਾਹਾਂਗਾ ਕਿ ਆਮ ਆਦਮੀ ਪਾਰਟੀ 2 ਸਾਲ ਪਹਿਲਾਂ ਸਰਕਾਰ ਜਿਹੜੀ ਹੈ ਸੱਤਾ ਦੇ ਵਿੱਚ ਆਈ ਸੀਗੀ। ਨੋ ਡਾਊਟ ਕਿ ਉਹਨਾਂ ਨੇ ਕਾਫੀ ਸਾਰੀਆਂ ਗਰੰਟੀਆਂ ਦਿੱਤੀਆਂ ਸੀਗੀਆਂ, ਜਿਹਦੇ ਵਿੱਚੋਂ ਕੁਝ ਪੂਰੀਆਂ ਵੀ ਕੀਤੀਆਂ, ਜਿਨ੍ਹਾਂ ਵਿੱਚੋਂ ਬਿਜਲੀ ਮਾਫੀ ਇੱਕ ਸੀਗੀ, ਠੀਕ ਹੈ, ਔਰ ਨਾਲ ਦੀ ਨਾਲ ਸਰਕਾਰੀ ਨੌਕਰੀਆਂ ਵੀ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ। ਪਰ ਜਿੱਥੇ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ, ਪਰ ਦੂਜੇ ਪਾਸੇ ਲੱਖਾਂ ਦੀ ਗਿਣਤੀ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਆ ਰੋਜ਼ਗਾਰ ਲੋਕਾਂ ਕੋਲੋਂ ਖੋਹ ਲਿਆ ਗਿਆ। ਉਹ ਇਸ ਕਰਕੇ ਕਿ ਪੰਜਾਬ ਦੀ ਇੱਕਮਾਤਰ ਜਿਹੜੀ ਇੰਡਸਟਰੀ ਹੈਗੀ ਹੈ, ਕ੍ਰੈਸ਼ਰ ਦੀ ਇੰਡਸਟਰੀ, ਜੇਕਰ ਜ਼ਿਲ੍ਹੇ ਪਠਾਨਕੋਟ ਦੀ ਕਹੀਏ ਤਾਂ ਇੱਕੋ ਏਜੰਸੀ ਹੈ ਉਹ। ਤੇ ਸੋ ਲਿਹਾਜ਼ਾ ਇਹ ਹੈ ਕਿ ਉਹ ਬੰਦ ਹੋਣ ਕਰਕੇ ਜਿੱਥੇ ਕ੍ਰੈਸ਼ਰ ਮਾਲਕਾਂ ਨੂੰ ਕਰੋੜਾਂ ਰੁਪਈਆ ਲਗਾਇਆ ਦਾ ਆ, ਉਹਨਾਂ ਨੂੰ ਨੁਕਸਾਨ ਹੋ ਰਿਹਾ, ਉੱਥੇ ਦੂਜੇ ਪਾਸੇ ਇਸ ਖਿੱਤੇ ਦੇ ਨਾਲ ਜੁੜੇ ਹੋਰ ਕਈ ਸਾਰੇ ਕਾਰੋਬਾਰ ਹੈਗੇ ਨੇ ਜਿਹੜੇ ਕਿ ਇਸ ਵੇਲੇ ਬੰਦ ਪਏ ਹੋਏ ਨੇ। ਜਿੱਥੇ ਚਾਹੇ ਆਪਾਂ ਗੱਲ ਕ੍ਰੈਸ਼ਰ ਇੰਡਸਟਰੀ ਦੇ ਉੱਤੇ ਕੰਮ ਕਰਨ ਵਾਲੀ ਲੇਬਰ ਦੀ ਕਰ ਲਈਏ ਜਾਂ ਇਹਨਾਂ ਥਾਵਾਂ ਤੇ ਜਿਹੜਾ ਪੈਂਚਰ ਲਗਾਉਣ ਵਾਲੇ ਲੋਕ ਨੇ ਉਹਨਾਂ ਦੀ ਗੱਲ ਕਰ ਲਈਏ, ਫਿਰ ਜਿਹੜੇ ਰਾਜ ਮਿਸਤਰੀ ਆ ਉਹਨਾਂ ਦੀ ਗੱਲ ਕਰੀਏ, ਘਰਾਂ ਦਾ ਕੰਮ ਕਰਨ ਵਾਸਤੇ ਜਿਹੜੀ ਲੇਬਰ ਜਾਂਦੀ ਆ ਉਹਨਾਂ ਦੀ ਗੱਲ ਕਰ ਲਈਏ। ਸੋ ਕਹਿ ਸਕਦੇ ਕਿ ਇਹੋ ਜਿਹੇ ਕਈ ਸਾਰੇ ਜਿਹੜੇ ਲੋਕ ਨੇ ਉਹ ਇਹਦੇ ਨਾਲ ਪ੍ਰਭਾਵਿਤ ਹੋਏ ਨੇ। ਜੇਕਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਆਪਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ਗਾਰ ਦਿੱਤਾ, ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਮੇਰੇ ਹਿਸਾਬ ਨਾਲ ਰੋਜ਼ਗਾਰ ਖੋਇਆ ਵੀ ਹੈਗਾ, ਜਿਸ ਵਜ੍ਹਾ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ ਬੈਕਫੁੱਟ ਤੇ ਆਉਂਦੀ ਹੋਈ ਦਿਸ ਰਹੀ ਹੈ। ਸੋ ਲਿਹਾਜ਼ਾ ਕਹਿ ਸਕਦੇ ਹਾਂ ਆਪਾਂ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਦਾ ਨੁਕਸਾਨ ਜ਼ਰੂਰ ਝੇਲਣਾ ਪਏਗਾ, ਕਿਉਂਕਿ ਨਾਲ ਦੀ ਨਾਲ ਜੇਕਰ ਗੱਲ ਕਰੀਏ ਕਿ ਕਲੋਨੀਆਂ ਜਿਹੜੀਆਂ ਉਹ ਵੀ ਕਟੋ ਰਹੀਆਂ, ਕਲੋਨਾਈਜ਼ਰ ਵੀ ਜਿਹੜੇ ਨੇ ਉਹ ਪਰੇਸ਼ਾਨ ਹੋ ਰਹੇ ਨੇ। ਅਜਿਹੀਆਂ ਬੜੀਆਂ ਚੀਜ਼ਾਂ ਨੇ ਜਿਹਦਾ ਉੱਤੇ ਲੋਕ ਜਿਹੜਾ ਪੂਰੀ ਤਰ੍ਹਾਂ ਦੇਖ ਰਹੇ ਨੇ, ਸਮਝ ਰਹੇ ਨੇ ਔਰ ਦੇਖ ਸੋਚ ਕੇ ਹੀ ਜਿਹੜਾ ਉਹ ਵੋਟ ਕਰਨਗੇ।
2024 ਦੇ ਲੋਕ ਸਭਾ ਚੁਣਾਵ ਹੈ, ਪੰਜਾਬ ਦੇ ਵਿੱਚ ਹਰ ਵਾਰ ਦੇਖਿਆ ਗਿਆ ਸੀ ਕਿ ਪੰਜਾਬ ਅਕਾਲੀ ਸਰਕਾਰ ਤੇ ਬੀਜੇਪੀ ਸਰਕਾਰ ਦੋਨੇ ਜਿਹੜੀ ਹੈਗੀਆਂ ਸੀਗੀਆਂ ਗੱਠਜੋੜ ਕਰਕੇ ਮਤਲਬ ਕਿ ਇਲੈਕਸ਼ਨ ਲੜਦੇ ਸੀਗੇ। 9 ਮਾਸ ਦਾ ਰਿਸ਼ਤਾ ਵੀ ਕਹਿੰਦੇ ਸੀ। ਅੱਜ ਉਹ 9 ਮਾਸ ਦਾ ਰਿਸ਼ਤਾ ਅਲੱਗ-ਅਲੱਗ ਹੋ ਗਿਆ ਹੈਗਾ। ਇਹਦਾ ਜਿਹੜਾ ਨੁਕਸਾਨ ਹੈ ਬੀਜੇਪੀ ਜਾਂ ਅਕਾਲੀਆਂ ਨੂੰ ਕਿੰਨਾ ਕੁ ਮਿਲੇਗਾ?
ਬਿਲਕੁਲ, ਇਹਦਾ ਨੁਕਸਾਨ ਦੋਵਾਂ ਧਿਰਾਂ ਨੂੰ ਹੋਣਾ, ਅਕਾਲੀਆਂ ਨੂੰ ਵੀ ਹੋਣਾ ਹੈ ਤੇ ਬੀਜੇਪੀ ਨੂੰ ਵੀ ਹੋਣਾ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਦੇ ਵਿੱਚ ਜਿਹੜਾ ਜਲੰਧਰ ਬਾਈ ਇਲੈਕਸ਼ਨ ਹੋਇਆ ਸੀਗਾ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਨੇ ਰਿੰਕੂ, ਉਹ ਉੱਥੋਂ ਜਿੱਤੇ ਸੀਗੇ। ਉਹਦੀ ਵਜ੍ਹਾ ਇਹ ਸੀਗੀ ਕਿ ਅਕਾਲੀ ਤੇ ਬੀਜੇਪੀ ਦੋਵੇਂ ਅਲੱਗ-ਅਲੱਗ ਇਲੈਕਸ਼ਨ ਲੜ ਰਹੇ ਸੀਗੇ। ਜੇਕਰ ਉੱਥੇ ਦੋਵਾਂ ਦੀ ਵੋਟ ਆਪਾਂ ਕੰਬਾਈਨ ਕਰ ਦਈਏ ਤਾਂ ਅਕਾਲੀ ਭਾਜਪਾ ਉੱਥੋਂ ਜਿੱਤ ਰਹੇ ਸੀਗੇ। ਸੋ ਲਿਹਾਜ਼ਾ ਕਹਿ ਸਕਦੇ ਹਾਂ ਕਿ ਇਹਨਾਂ ਦਾ ਵੋਟ ਜਿਹੜਾ ਉਹ ਡਿਵਾਈਡ ਹੋਣਾ ਹੈ, 100% ਹੋਣਾ ਹੈ ਔਰ ਉਹਦਾ ਫਾਇਦਾ ਜਿਹੜਾ ਹੈ ਉਹ ਕਾਂਗਰਸ ਨੂੰ ਮਿਲੇਗਾ ਜਾਂ ਕੁਛ ਹੱਦ ਤੱਕ ਆਮ ਆਦਮੀ ਪਾਰਟੀ ਨੂੰ ਵੀ ਮਿਲੇਗਾ। ਸੋ ਇਹ ਹੈ ਕਿ ਨੁਕਸਾਨ ਪੱਕਾ ਇਹਨਾਂ ਨੂੰ ਝੇਲਣਾ ਪਏਗਾ, ਕਿਉਂਕਿ 9 ਮਾਸ ਦਾ ਜਿਹੜਾ ਰਿਸ਼ਤਾ ਸੀਗਾ, ਲੋਕ ਇਹਨਾਂ ਨੂੰ ਇਕੱਠੇ ਜਾਣਦੇ ਸੀਗੇ। ਔਰ ਪਿਛਲੀ ਵਾਰ ਤੁਸੀਂ ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਆਏ ਆ, ਉਹਦੇ ਵਿੱਚ ਵੀ ਤੁਸੀਂ ਦੇਖਿਆ ਕਿ ਆਪਣੇ ਜਿਹੜਾ ਆ ਇਹਨਾਂ ਨੇ ਵੱਖ-ਵੱਖ ਇਲੈਕਸ਼ਨ ਲੜਿਆ ਤੇ ਨੁਕਸਾਨ ਕਾਫੀ ਹੋਇਆ, ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਸਾਹਮਣੇ ਆਈ ਆ। ਸੋ ਕਿਤੇ ਨਾ ਕਿਤੇ ਇਹਨਾਂ ਦੋਵਾਂ ਨੂੰ ਜਿਹੜਾ ਇਸ ਚੀਜ਼ ਦਾ ਨੁਕਸਾਨ ਹੋਏਗਾ, ਜਿਹੜੇ ਆ ਅਲੱਗ-ਅਲੱਗ ਇਲੈਕਸ਼ਨ ਲੜ ਰਹੇ।
ਤੇ ਵੀਰੇ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਬੀਜੇਪੀ, ਅਕਾਲੀ ਜਿਹੜੇ ਅਲੱਗ-ਅਲੱਗ ਹੋ ਗਏ, ਇਹਨਾਂ ਨੂੰ ਵੀ ਨੁਕਸਾਨ ਹੋਏਗਾ। ਤੀਸਰਾ ਜਿਹੜਾ ਆਮ ਆਦਮੀ ਪਾਰਟੀ ਆਪਣੀ ਮੈਨੀਫੈਸਟੋ ਦੇ ਖਰੀ ਨਹੀਂ ਉਤਰੀ, ਬੈਕਫੁੱਟ ਤੇ ਰਹੇਗੀ, ਤੇ ਫਿਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕਾਂਗਰਸ ਬਾਜੀ ਮਾਰੇਗੀ?
ਜੀ ਬਿਲਕੁਲ, ਕਾਂਗਰਸ ਦਾ ਪਲੱਸ ਪੁਆਇੰਟ ਇਹ ਆ ਕਿ ਕਾਂਗਰਸ ਜਿਹੜੀ ਹੈ ਸੱਤਾ ਵਿੱਚ ਨਹੀਂ, ਬੀਜੇਪੀ ਸੱਤਾ ਦੇ ਵਿੱਚ ਹੈ ਸੈਂਟਰ ਦੇ ਵਿੱਚ, ਉਹਦਾ ਜਿਹੜਾ ਕ੍ਰੈਡਿਟ ਜ਼ਰੂਰ ਕਿਤੇ ਨਾ ਕਿਤੇ ਕਾਂਗਰਸ ਨੂੰ ਮਿਲਦਾ ਹੋਇਆ ਦਿਸ ਰਿਹਾ। ਸੋ ਉਸ ਚੀਜ਼ ਨੂੰ ਇਹ ਪੰਜਾਬ ਦੇ ਵਿੱਚ ਕੈਸ਼ ਵੀ ਕਰਨਗੇ। ਜੋ ਮੈਨੂੰ ਹੁਣ ਤੱਕ ਦੇ ਸਮੀਕਰਨ ਲੱਗ ਰਹੇ ਨੇ, ਜੋ ਹੁਣ ਤੱਕ ਕੈਂਡੀਡੇਟ ਅਨਾਉਂਸ ਕੀਤੇ ਗਏ ਨੇ ਸਾਰੀਆਂ ਪਾਰਟੀਆਂ ਵੱਲੋਂ, ਜ਼ਿਲ੍ਹੇ ਗੁਰਦਾਸਪੁਰ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਤੇ ਖੈਰ ਕਾਂਗਰਸ ਦਾ ਕੈਂਡੀਡੇਟ ਅਨਾਉਂਸ ਨਹੀਂ ਹੋਇਆ, ਪਰ ਹੁਣ ਤੱਕ ਜੋ ਪੰਜਾਬ ਦਾ ਸਿਨੈਰੀਓ ਬਣ ਰਿਹਾ ਆ ਕਿ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਲੀਡ ਕਰਦੀ ਹੁਣ ਤੱਕ ਲੱਭ ਰਹੀ ਹੈਗੀ।
ਤੇ ਇਸ ਵੇਲੇ ਸਾਡੇ ਨਾਲ ਜਿਹੜੇ ਹੈਗੇ ਵਰਿਸ਼ਠ ਪੱਤਰਕਾਰ ਜਿਹੜੇ ਵਿਨੇ ਜੀ ਮੌਜੂਦ ਸੀਗੇ ਤੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਕਿ ਪੰਜਾਬ ਦੇ ਜਿਹੜੇ ਇਲੈਕਸ਼ਨਾਂ ਦੇ ਜਿਹੜੇ ਸਮੀਕਰਨ ਹੈ ਉਹ ਕਿੱਦਾਂ ਦੇ ਆਉਣਗੇ ਤੇ ਕੀ ਸਥਿਤੀ ਇਸ ਵੇਲੇ ਰਹੇਗੀ। ਜਿਹੜੇ ਸਮੀਕਰਨ ਹੈ ਉਹ ਵਿਨੇ ਜੀ ਨੇ ਦੱਸਿਆ ਗਿਆ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਜਿਹੜੇ ਸਮੀਕਰਨ ਪੰਜਾਬ ਦੇ ਵਿੱਚ ਬਣਨਗੇ ਇਲੈਕਸ਼ਨਾਂ ਤੱਕ, ਤੇ ਸਮੇਂ-ਸਮੇਂ ਸਿਰ ਅਸੀਂ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ ਤੇ ਤੁਸੀਂ ਵੇਖਦੇ ਰਹੋ BHARAT NETNEWS। ਨਮਸਕਾਰ।